ਈਟੀਟੀ ਉਨਾਹਠ ਸੌ ਚੁਰਾਨਵੇਂ ਬੇਰੁਜ਼ਗਾਰ ਅਧਿਆਪਕ ਸਾਥੀਓ, ਸਭ ਤੋਂ ਪਹਿਲਾਂ ਸਾਰੇ ਸਾਥੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਸਾਥੀਓ, ਇੱਕ ਵਾਰ ਜਿਹੜਾ ਕਮੈਂਟ ਕਰਕੇ ਦੱਸ ਦਿਓ ਕਿ ਜਿਹੜਾ ਲਾਈਵ ਹੈ ਉਹ ਸਹੀ ਚੱਲ ਰਿਹਾ ਹੈ, ਜਿਹੜੀ ਆਵਾਜ਼ ਹੈ ਉਹ ਤੁਹਾਡੇ ਤੱਕ ਜਿਹੜੀ ਹੈ ਸਹੀ ਪਹੁੰਚ ਰਹੀ ਹੈ। ਸਾਰੇ ਸਾਥੀ ਪਲੀਜ਼ ਇੱਕ ਵਾਰ ਜਿਹੜਾ ਕਮੈਂਟ ਕਰਕੇ ਦੱਸ ਦੇਣ। ਸੋ ਬੇਰੁਜ਼ਗਾਰ ਅਧਿਆਪਕ ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਸੀ ਕਿ ਅੱਜ ਜਿਹੜੀ ਇੱਕ ਰਮਨਦੀਪ ਸਿੰਘ ਵਾਲੀ ਜਿਹੜੀ ਰਿਟ ਸੀਗੀ, ਰਿਟ ਪਟੀਸ਼ਨ ਸੀਗੀ, ਫਾਈਲ ਕਰੀ ਹੋਈ ਸੀਗੀ, ਜਿਸ ਦੇ ਵਿੱਚ ਈਟੀਟੀ ਉਨਾਹਠ ਸੌ ਚੁਰਾਨਵੇਂ ਦੇ ਵਿਚਲਾ ਜਿਹੜਾ ਉਨੱਤੀ ਸੌ ਚੁਰਾਨਵੇਂ ਬੈਕਲੌਗ ਹੈ, ਉਹਨਾਂ ਪੋਸਟਾਂ ਨੂੰ ਡੀ ਰਿਜ਼ਰਵ ਕਰਕੇ ਤੇ ਜਿਹੜੀ ਭਰਤੀ ਦੀ ਅਗਲੀ ਪ੍ਰਕਿਰਿਆ ਹੈ ਉਸ ਨੂੰ ਜਿਹੜਾ ਸ਼ੁਰੂ ਕੀਤਾ ਜਾਵੇ ਡਿਪਾਰਟਮੈਂਟ ਦੇ ਵੱਲੋਂ। ਉਸ ਦੇ ਸੰਬੰਧਿਤ ਜਿਹੜੀ ਇੱਕ ਰਿਟ ਜਿਹੜੀ ਫਾਈਲ ਕਰੀ ਹੋਈ ਸੀਗੀ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ, ਉਸ ਦੀ ਅੱਜ ਜਿਹੜੀ ਹੀਅਰਿੰਗ ਸੀਗੀ। ਸੋ ਤੁਸੀਂ ਸਾਥੀਓ ਦੇਖ ਹੀ ਲਿਆ ਹੋਣਾ ਕਿ ਜਿਹੜਾ ਉਸ ਦੇ ਵਿੱਚ ਅੱਜ ਉਸ ਕੇਸ ਦੇ ਉੱਪਰ ਜਿਹੜਾ ਡਿਸਪੋਜ਼ ਆਫ ਜਿਹੜਾ ਲਿਖਿਆ ਹੋਇਆ, ਤੁਸੀਂ ਗਰੁੱਪਾਂ ਦੇ ਵਿੱਚ ਜਾਂ ਕਈ ਸਾਥੀਆਂ ਨੇ ਜਿਹੜਾ ਦੇਖ ਲਿਆ ਹੋਣਾ। ਸੋ ਉਸ ਦੇ ਬਾਰੇ ਸਾਥੀਓ ਗੱਲਬਾਤ ਕਰਦੇ ਹਾਂ ਤਾਂ ਅੱਜ ਜਿਹੜੀ ਹਾਈ ਕੋਰਟ ਦੇ ਵਿੱਚ ਆਪਣੀ ਰਿਟ ਤੇ ਜਿਹੜੀ ਹੀਅਰਿੰਗ ਹੋਈ, ਜਿਸ ਦੇ ਵੱਲੋਂ ਜਿਸ ਦੇ ਵਿੱਚ ਆਪਣੇ ਵਕੀਲ ਦੇ ਵੱਲੋਂ ਮਾਣਯੋਗ ਜੱਜ ਸਾਹਿਬ ਅੱਗੇ ਇਹ ਗੱਲ ਰੱਖੀ ਗਈ ਕਿ ਜਿਹੜਾ ਉਨੱਤੀ ਸੌ ਚੁਰਾਨਵੇਂ ਬੈਕਲੌਗ ਹੈ, ਇਹਨਾਂ ਪੋਸਟਾਂ ਨੂੰ ਬਣਦੇ ਰੂਲ ਦੇ ਮੁਤਾਬਕ, ਜਿਹੜੇ ਪੰਜਾਬ ਸਰਕਾਰ ਦੇ ਗਜ਼ਟ ਦੇ ਵਿੱਚ ਜੋ ਵੀ ਰੂਲ ਨੇ ਉਹਨਾਂ ਦੇ ਮੁਤਾਬਕ ਜਿਹੜਾ ਇਹਨਾਂ ਪੋਸਟਾਂ ਨੂੰ ਡੀ ਰਿਜ਼ਰਵ ਕਰਕੇ ਜਿਹੜੀ ਭਰਤੀ ਦੀ ਅਗਲੀ ਪ੍ਰਕਿਰਿਆ ਹੈ ਉਹਨੂੰ ਜਿਹੜਾ ਪੂਰਾ ਕੀਤਾ ਜਾਵੇ, ਤਾਂ ਜੋ ਜਿੰਨੇ ਵੀ ਸਾਥੀ ਹਾਲੇ ਬੇਰੁਜ਼ਗਾਰ ਘਰਾਂ ਦੇ ਵਿੱਚ ਜਿਹੜੇ ਬੈਠੇ ਨੇ, ਚਾਰ ਚਾਰ ਪੇਪਰ ਦੇ ਕੇ ਜਿਹੜੇ ਪਾਸ ਕਰਕੇ ਬੈਠੇ ਨੇ, ਉਹ ਜਲਦ ਤੋਂ ਜਲਦ ਜਿਹੜਾ ਸਕੂਲਾਂ ਦੇ ਵਿੱਚ ਜਾ ਸਕਣ। ਸੋ ਉਸ ਤੇ ਜਿਹੜਾ ਜੱਜ ਸਾਹਿਬ ਵੱਲੋਂ ਇੱਕ ਵਧੀਆ ਤਰੀਕੇ ਦੇ ਨਾਲ ਜਿਹੜੀ ਆਪਣੇ ਅੱਗੇ ਜਿਹੜੇ ਆਪਣੇ ਵਕੀਲ ਦੇ ਜਿਹੜੇ ਗੱਲਬਾਤ ਉਹ ਸੁਣੀ ਤੇ ਆਪਣੇ ਜਿਹੜੇ ਵਿਊ ਦਿੱਤੇ ਸੀਗੇ ਜੱਜ ਸਾਹਿਬ ਨੇ ਕਿ ਅਸੀਂ ਡਿਪਾਰਟਮੈਂਟ ਦੇ ਵਕੀਲਾਂ ਨੂੰ ਜਿਹੜਾ ਇਹ ਸਵਾਲ ਪੁੱਛੇ ਗਏ ਕਿ ਜਿਹੜੀ ਤੁਸੀਂ ਇਸ ਭਰਤੀ ਦੀ ਜਿਹੜੀ ਅਗਲੀ ਪ੍ਰਕਿਰਿਆ ਹੈ ਉਹ ਕਿਉਂ ਨਹੀਂ ਕਰ ਰਹੇ ਤੇ ਉਸ ਨੂੰ ਜਿਹੜਾ ਤੁਸੀਂ ਕਦੋਂ ਤੱਕ ਪੂਰਾ ਕਰੋਗੇ। ਸੋ ਅੱਜ ਫਾਈਨਲ ਜਿਹੜੇ ਕਈ ਸਾਥੀ ਇਹ ਵੀ ਕਹਿੰਦੇ ਸੀਗੇ ਕਿ ਫਾਈਨਲ ਆਰਡਰ ਕਰਵਾਏ ਜਾਣ, ਜਿਹੜਾ ਭਰਤੀ ਦੇ ਉੱਪਰ ਜਿਹੜਾ ਇੱਕ ਤਰ੍ਹਾਂ ਦਾ ਜਿਹੜਾ ਟਾਈਮ ਹੈ ਉਹ ਟਾਈਮ ਜਿਹੜਾ ਬੌਂਡ ਕਰਵਾਇਆ ਜਾਏ। ਸੋ ਅੱਜ ਜਿਹੜਾ ਕੋਰਟ ਦੇ ਵਿੱਚ ਉਹ ਸਭ ਕੁਝ ਹੋਇਆ ਤੇ ਜਿਹੜੇ ਜਿਹੜੇ ਰਿਟਨ ਦੇ ਵਿੱਚ ਆਰਡਰ ਨੇ, ਅਸੀਂ ਉਸ ਆਰਡਰ ਦੀ ਵੇਟ ਕਰਾਂਗੇ। ਕੱਲ੍ਹ ਤੱਕ ਜਿਹੜੇ ਆਰਡਰ ਨੇ ਉਹ ਫਾਈਨਲ ਆਰਡਰ ਵੀ ਜਿਹੜੇ ਆ ਜਾਣਗੇ। ਉਸ ਤੋਂ ਬਾਅਦ ਹੈ ਜਿਹੜਾ ਸਾਰੇ ਸਾਥੀਆਂ ਨੂੰ ਜਿਹੜਾ ਪਤਾ ਚੱਲ ਜਾਏਗਾ, ਕਿਉਂਕਿ ਅੱਜ ਕੋਰਟ ਦੇ ਵਿੱਚ ਟਾਈਮ ਬੌਂਡ ਦਾ ਜੱਜ ਸਾਹਿਬ ਦੇ ਵੱਲੋਂ ਇਹ ਗੱਲਬਾਤ ਜਿਹੜੀ ਹੈ ਉਹ ਵਕੀਲਾਂ ਨੂੰ ਜਿਹੜੀ ਕਹੀ ਗਈ। ਸੋ ਇਸ ਤੋਂ ਬਾਅਦ ਜਿਹੜੇ ਸਾਥੀਆਂ ਨੇ ਪਿਛਲੇ ਦਿਨਾਂ ਦੇ ਵਿੱਚ ਆਪਾਂ ਇੱਕ ਫਾਰਮ ਫਿਲ ਕਰਵਾਏ ਸੀਗੇ, ਉਹਨਾਂ ਸਾਥੀਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਉਹ ਜਿਹੜੇ ਫਾਰਮ ਨੇ ਜਿਹੜੇ ਉਹ ਇੱਕ ਗਿਣਤੀ ਦੇ ਵਿੱਚ, ਇੱਕ ਵੱਡੀ ਗਿਣਤੀ ਦੇ ਵਿੱਚ ਤੁਸੀਂ ਨੇ, ਵੱਡੀ ਚਲੋ ਅਸੀਂ ਨਹੀਂ ਕਵਾਂਗੇ, ਕੁਛ ਕੁ ਗਿਣਤੀ ਦੇ ਵਿੱਚ ਜਿਹੜੇ ਅਸੀਂ ਵੱਡੀ ਗਿਣਤੀ ਦੇ ਵਿੱਚ ਕਿਹਾ ਸੀ ਕਿ ਜਮ੍ਹਾਂ ਕਰਵਾਓ ਤਾਂ ਜੋ ਆਪਾਂ ਕੋਰਟ ਦੇ ਵਿੱਚ ਆਪਣਾ ਉਹ ਵੀ ਪੱਖ ਰੱਖ ਸਕੀਏ, ਤਾਂ ਜੋ ਇਸ ਸਰਕਾਰ ਤੋਂ ਜਿਹੜੀਆਂ ਆਪਣੀਆਂ ਬੈਕਲੌਗ ਦੀਆਂ ਪੋਸਟਾਂ ਨੇ ਉਸ ਨੂੰ ਡੀ ਰਿਜ਼ਰਵ ਕਰਵਾ ਕੇ ਇੱਕ ਵੱਡੀ ਗਿਣਤੀ ਦੇ ਵਿੱਚ ਜਿਹੜੀ ਭਰਤੀ ਰਹਿੰਦੀ ਹੈ ਪੂਰਾ ਕਰਵਾ ਸਕੀਏ। ਸੋ ਉਹਨਾਂ ਸਾਥੀਆਂ ਦਾ ਵੀ ਅਸੀਂ ਧੰਨਵਾਦ ਕਰਦਾ ਕਰਾਂਗੇ। ਅੱਜ ਉਹਨਾਂ ਦੇ ਸਦਕਾ ਜਿਹੜਾ ਆਪਾਂ ਨੂੰ ਇੱਕ ਕੋਰਟ ਦੇ ਵਿੱਚ ਇੱਕ ਵਧੀਆ ਚੀਜ਼ ਹੈ ਜਿਹੜੀ ਉਹ ਦੇਖਣ ਨੂੰ ਮਿਲੀ। ਸੋ ਕੱਲ੍ਹ ਤੱਕ ਅਸੀਂ ਜਿਹੜੀ ਆਰਡਰ ਦੀ, ਫਾਈਨਲ ਆਰਡਰ ਦੀ ਵੇਟ ਕਰਾਂਗੇ ਤੇ ਅੱਗੇ ਜਿਹੜੀ ਗੱਲਬਾਤ ਹੈ ਜਿਹੜੀ ਆਪਾਂ ਉਹ ਦੱਸਾਂਗੇ। ਸੋ ਇਸ ਤੋਂ ਬਾਅਦ ਜਿਹੜੀ ਅਗਲੀ ਗੱਲਬਾਤ ਸਾਥੀ ਜਿਹੜੇ ਬਲਵਿੰਦਰ ਜੀ ਤੁਹਾਡੇ ਨਾਲ ਕਰਨਗੇ।
ਈਟੀਟੀ ਉਨਾਹਠ ਸੌ ਚੁਰਾਨਵੇਂ ਦੇ ਬੇਰੁਜ਼ਗਾਰ ਅਧਿਆਪਕ ਸਾਥੀਓ, ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਸਾਥੀਓ, ਬਾਕੀ ਜੋ ਵੀ ਅੱਜ ਦੀ ਗੱਲਬਾਤ ਸੀਗੀ ਸਾਥੀ ਮਨਦੀਪ ਕੁਮਾਰ ਨੇ ਤੁਹਾਡੇ ਨਾਲ ਸਾਂਝੀ ਕੀਤੀ ਹੈ। ਪਹਿਲਾਂ ਤਾਂ ਇਹ ਕਿ ਜਿੰਨੇ ਵੀ ਸਾਥੀ ਇਸ ਵਕਤ ਭੈਣਾਂ ਤੇ ਭਰਾ ਧਰਨੇ ਦੇ ਉੱਪਰ ਮੋਹਾਲੀ ਪੱਕਾ ਮੋਰਚਾ ਮੋਹਾਲੀ ਵਿਖੇ ਡੀਪੀਆਈ ਦਫ਼ਤਰ ਦੇ ਬਾਹਰ ਜਿਹੜਾ ਅੱਜ ਚੁਹੱਤਰਵਾਂ ਦਿਨ ਆ, ਚੁਹੱਤਰ ਡੇਜ਼ ਆਪਣੇ ਧਰਨੇ ਨੂੰ ਲੱਗੇ ਨੂੰ ਜਿਹੜਾ ਹੋ ਗਏ ਨੇ, ਪੱਕਾ ਮੋਰਚਾ ਲੱਗਿਆ ਹੋਇਆ। ਇੱਥੇ ਭੈਣਾਂ ਵੀ ਬੈਠੀਆਂ ਨੇ, ਭਰਾ ਵੀ ਬੈਠੇ ਨੇ, ਲਗਾਤਾਰ ਜਿਹੜੀ ਉਸੇ ਤਰੀਕੇ ਦੇ ਨਾਲ ਗਿਣਤੀ ਆ, ਤੁਹਾਨੂੰ ਪਤਾ ਕਿ ਗਿਣਤੀ ਤਾਂ ਘਟਦੀ ਜਾ ਰਹੀ ਆ। ਮੈਂ ਸਾਥੀ ਨੂੰ ਕਹੂੰਗਾ ਕਿ ਇੱਕ ਵਾਰੀ ਕੈਮਰੇ ਦੇ ਵਿੱਚ ਵੀ, ਵੈਸੇ ਤਾਂ ਆ ਰਹੇ ਹੋਣੇ, ਸਾਰੇ ਸਾਥੀਆਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਦਿਖਾਇਆ ਜਾਵੇ। ਸਾਥੀਓ, ਮਾਨਯੋਗ ਹਾਈ ਕੋਰਟ ਦੇ ਵਿੱਚ ਅੱਜ ਜੋ ਵੀ ਹੋਇਆ ਉਹਦੇ ਬਾਰੇ ਗੱਲਬਾਤ ਸਾਥੀ ਨੇ ਕਰੀ ਆ। ਬਹੁਤ ਸਾਰੇ ਸਾਥੀ ਕੋਈ ਮਤਲਬ ਕਿਸੇ ਤਰੀਕੇ ਦੇ ਨਾਲ ਕਹਿ ਰਿਹਾ ਕਿ ਆਪਣਾ ਆਪਾਂ ਕਹਿੰਦੇ ਚੰਗੀ ਗੱਲ ਹੋਈ ਆ, ਤੇ ਇਹ ਗੱਲ ਚੰਗੀ ਹੋਈ ਆ ਸਾਥੀਓ ਕਿ ਮਾਨਯੋਗ ਜੱਜ ਸਾਹਿਬ ਨੇ ਇਹਨਾਂ ਨੂੰ ਇੱਕ ਸਮਾਂ ਦਿੱਤਾ ਕਿ ਤੁਸੀਂ ਇੰਨੇ ਸਮੇਂ ਦੇ ਵਿੱਚ ਜਿਹੜੀ ਤੁਸੀਂ ਭਰਤੀ ਆ ਉਹਨੂੰ ਮੁਕੰਮਲ ਕਰੋ ਜਾਂ ਪੂਰੀ ਕਰੋ, ਇਸ ਭਰਤੀ ਨੂੰ ਪੂਰੀ ਕਰੋ। ਪਰ ਉਹ ਪੂਰੀ ਕਰਵਾਉਣ ਦੇ ਲਈ ਸਾਥੀਓ ਤੁਹਾਨੂੰ ਵੀ ਪਤਾ ਡਿਪਾਰਟਮੈਂਟ ਨੂੰ ਪਹਿਲਾਂ ਵੀ ਛੇ ਮਹੀਨਿਆਂ ਦਾ ਟਾਈਮ ਬਾਉਂਡ ਕਰਿਆ ਗਿਆ ਸੀਗਾ, ਪਰ ਡਿਪਾਰਟਮੈਂਟ ਨੇ ਭਰਤੀ ਅਜੇ ਤੱਕ ਉਨਾਹਠ ਸੌ ਚੁਰਾਨਵੇਂ ਪੂਰੀ ਨਹੀਂ ਕੀਤੀ। ਇਸ ਕਰਕੇ ਸਾਥੀਓ ਤੁਹਾਨੂੰ ਹਾਈ ਕੋਰਟ ਦੇ ਵਿੱਚ, ਮਾਨਯੋਗ ਹਾਈ ਕੋਰਟ ਦੇ ਵਿੱਚੋਂ ਭਾਵੇਂ ਜੱਜ ਸਾਹਿਬ ਨੇ ਗੱਲ ਕਹੀ ਆ, ਪਰ ਤੁਹਾਨੂੰ ਜਿਹੜਾ ਕੰਮ ਕਰਵਾਉਣ ਦੇ ਲਈ ਗਿਣਤੀ ਦੇ ਵਿੱਚ ਵਾਧਾ ਜਿਹੜਾ ਕਰਨਾ ਪੈਣਾ ਹੀ ਪੈਣਾ। ਤੇ ਨਾਲ ਸਾਥੀ ਨੇ ਇਹ ਵੀ ਗੱਲ ਕੀਤੀ ਕਿ ਜਿਹੜੀ ਫਾਰਮਾਂ ਦੀ ਗੱਲ ਆ ਉਹ ਵੀ ਆਪਾਂ ਨੇ ਕੁਝ ਸਮਾਂ ਪਹਿਲਾਂ ਜਿਹੜਾ ਆਪਾਂ ਸਾਰੇ ਸਾਥੀਆਂ ਨੂੰ ਇਹ ਅਪੀਲ ਕੀਤੀ ਸੀ ਕਿ ਤੁਸੀਂ ਜਿਹੜੀ ਆਪਣੀ ਆਪਾਂ ਲੀਗਲੀ ਤਰੀਕੇ ਦੇ ਨਾਲ ਫਿਜ਼ੀਕਲੀ ਇਹ ਭਾਵੇਂ ਸਾਈਨ ਕਰਾ ਕੇ ਜਾਂ ਲਿਸਟ ਇੱਕ ਤਿਆਰ ਕਰਕੇ ਕਿ ਆਪਣੇ ਇੰਨੇ ਸਾਥੀ ਜਿਹੜੇ ਬੈਕਲੌਗ ਦੇ ਵਿੱਚ ਜਿਨ੍ਹਾਂ ਦੀ ਸਕਰੂਟਨੀ ਹੋਈ ਹੋਈ ਆ ਉਹਨਾਂ ਦਾ ਨੰਬਰ ਆ ਰਿਹਾ ਪਰ ਉਹ ਅਜੇ ਤੱਕ ਜੁਆਇਨ ਨਹੀਂ ਕਰ ਚੁੱਕੇ, ਤਾਂ ਉਹ ਇੱਕ ਆਪਾਂ ਨੇ ਡਾਟਾ ਤਿਆਰ ਕਰਕੇ ਐਕਸਲ ਫਾਈਲ ਜੀ ਤਿਆਰ ਕਰਕੇ ਉਹ ਆਪਾਂ ਡਾਟਾ ਤਿਆਰ ਕੀਤਾ ਸੀਗਾ। ਉਹਨਾਂ ਸਾਥੀਆਂ ਦਾ ਵੀ ਆਪਾਂ ਜਿੰਨੇ ਵੀ ਚਲੋ ਸਾਥੀ ਪਹੁੰਚੇ, ਚੰਗੀ ਗੱਲ, ਆਪਣੀ ਭਰਤੀ ਨੂੰ ਲੈ ਕੇ ਸੀਰੀਅਸ ਨੇ ਸਾਰੇ, ਤਾਂ ਉਹ ਵੀ ਚਲੋ ਆਪਾਂ ਨੂੰ ਕਿਤੇ ਨਾ ਕਿਤੇ ਜਿਹੜੀ ਚੀਜ਼ ਆ ਉਹ ਦੇਖਣ ਨੂੰ ਮਿਲੀ ਆ। ਤਾਂ ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਇਕੱਠ ਆ ਜਿਹੜਾ ਉਹ ਵੀ ਰੱਖਿਆ ਹੋਇਆ। ਵੈਸੇ ਤਾਂ ਪੱਕਾ ਮੋਰਚਾ ਬਹੁਤ ਸਾਰੇ ਸਾਥੀ ਨਾ ਥੋੜਾ ਨੇੜੇ ਕਰ ਲਓ ਫੋਨ, ਉੱਚੀ ਬੋਲਣਾ ਕੋਈ ਨਾ।
ਕੋਈ ਨਾ।
ਬਹੁਤ ਸਾਰੇ ਸਾਥੀ ਕੀ ਹੋਇਆ, ਹਾਂ।
ਤੂੰ ਚੱਲ ਚੱਲ।
ਬਹੁਤ ਸਾਰੇ ਸਾਥੀ ਇਹ ਗੱਲ ਕਰਦੇ ਆ ਕਿ ਜਿਹੜਾ ਵੱਡਾ ਐਕਸ਼ਨ ਆ ਲਗਾਇਆ ਜਾਵੇ, ਵੱਡਾ ਐਕਸ਼ਨ ਆ ਜਿਹੜਾ ਉਹ ਲਗਾਇਆ ਜਾਵੇ। ਤੁਸੀਂ ਇੱਧਰ ਆ ਜਾਓ ਵੀਰੇ। ਜਿਹੜਾ ਵੱਡਾ ਐਕਸ਼ਨ ਆ ਉਹ ਲਗਾਇਆ ਜਾਵੇ। ਸਾਥੀਓ, ਤੁਸੀਂ ਨਾ ਇੱਕ ਗੱਲ ਨੂੰ, ਇਹ ਚੀਜ਼ ਨੂੰ ਸਮਝੋ ਤੇ ਜਿਹੜਾ ਆਪਾਂ ਇੱਥੇ ਮੋਹਾਲੀ ਆਪਣਾ ਧਰਨਾ ਲੱਗਿਆ ਹੋਇਆ ਡੀਪੀਆਈ ਦਫ਼ਤਰ ਦੇ ਬਾਹਰ, ਇਹ ਵੱਡਾ ਐਕਸ਼ਨ ਹੀ ਆ। ਆਪਾਂ ਆਪਾਂ ਕਿਸੇ ਦੇ ਇੱਕ ਸਰਕਾਰੀ ਬਿਲਡਿੰਗ ਦੇ ਅੱਗੇ ਆ ਕੇ, ਸਰਕਾਰੀ ਦਫ਼ਤਰ ਦੇ ਅੱਗੇ ਆ ਕੇ ਬਹਿਨੇ ਆ, ਇੱਥੇ ਨਾਅਰੇਬਾਜ਼ੀ ਕਰਦੇ ਆ। ਆਪਾਂ ਹਫ਼ਤੇ ਬਾਅਦ, ਦਸ ਦਿਨਾਂ ਦੇ ਬਾਅਦ ਦਰਵਾਜ਼ਾ ਵੀ ਉਹਦਾ ਬੰਦ ਕਰਦੇ ਆ। ਇੱਕ ਦਰਵਾਜ਼ਾ ਤਾਂ ਆਪਾਂ ਪੂਰਨ ਰੂਪ ਦੇ ਵਿੱਚ ਬੰਦ ਹੀ ਕੀਤਾ ਹੋਇਆ ਤੇ ਜਿਹੜਾ ਦੂਸਰਾ ਦਰਵਾਜ਼ਾ ਉਹ ਵੀ ਆਪਾਂ ਜਦੋਂ ਆਪਣਾ ਮਤਲਬ ਇਕੱਠ ਰੱਖਿਆ ਜਾਂਦਾ, ਇਕੱਠ ਪਿਛਲੇ ਦਿਨਾਂ ਦੇ ਵਿੱਚ ਰੱਖਿਆ, ਸਿਰਫ ਸੈਂਤੀ ਬੰਦੇ ਪੈਂਤੀ ਬੰਦੇ ਪਹੁੰਚੇ ਤੇ ਗਰੁੱਪਾਂ ਦੇ ਵਿੱਚ ਬਹੁਤ ਸਾਰੇ ਅਪੀਲਾਂ ਕਰਦੇ ਆ, ਕੋਈ ਮੈਸੇਜ ਪਾਉਂਦਾ ਕਿ ਆਪਾਂ ਪੱਕਾ ਆਪਣਾ ਵੱਡਾ ਐਕਸ਼ਨ ਰੱਖੋ, ਵੱਡਾ ਐਕਸ਼ਨ ਰੱਖੋ, ਇਕੱਠ ਰੱਖੋ, ਆਪਾਂ ਇਹ ਐਕਸ਼ਨ ਲਾਵਾਂਗੇ। ਪਹੁੰਚਦਾ ਕੋਈ ਹੈ ਨਹੀਂ, ਪਹੁੰਚਦੇ ਆ ਪੈਂਤੀ ਸੈਂਤੀ ਬੰਦੇ। ਜਦੋਂ ਪੈਂਤੀ ਸੈਂਤੀ ਬੰਦੇ ਪਹੁੰਚਦੇ ਆ ਤੇ ਉਹਦੇ ਵਿੱਚ ਤੁਹਾਨੂੰ ਵੀ ਪਤਾ ਕਿ ਆਪਾਂ ਕਿਸ ਤਰੀਕੇ ਦੇ ਨਾਲ ਕੋਈ ਵੱਡਾ ਐਕਸ਼ਨ ਕਰਾਂਗੇ ਜਾਂ ਦਰਵਾਜ਼ਾ ਬੰਦ ਕਰਾਂਗੇ, ਕਿਉਂਕਿ ਉਸ ਤੋਂ ਆਪਣੇ ਦੁੱਗਣੀ ਗਿਣਤੀ ਦੇ ਵਿੱਚ ਤਾਂ ਪ੍ਰਸ਼ਾਸਨ ਹੁੰਦਾ। ਇਸ ਕਰਕੇ ਸਾਰੇ ਸਾਥੀਆਂ ਨੂੰ ਇਹ ਹੱਥ ਬੰਨ੍ਹ ਕੇ ਇਹ ਅਪੀਲ ਆ ਕਿ ਤੁਸੀਂ ਆਪਣੀ ਭਰਤੀ ਨੂੰ ਲੈ ਕੇ ਬਈ ਸੀਰੀਅਸ ਹੋਵੋ। ਜਥੇਬੰਦੀ ਕੰਮ ਕਰ ਰਹੀ ਆ, ਜਿੱਥੇ ਜਿੱਥੇ ਜਥੇਬੰਦੀ ਦੀ ਕੋਈ ਵੀ, ਹਾਂ ਦੇਖੋ ਇਹ ਗੱਲ ਠੀਕ ਆ ਕਿ ਜਦੋਂ ਵੀ ਕੋਈ ਵੀ ਬੰਦਾ ਜਾਂ ਕੋਈ ਵੀ ਜਥੇਬੰਦੀ ਆ, ਜੇ ਉਹ ਕਿਸੇ ਕੰਮ ਨੂੰ ਲੈ ਕੇ ਸੀਰੀਅਸ ਨਹੀਂ ਹੈਗੀ, ਤੁਸੀਂ ਉਹਨਾਂ ਦਾ ਮਤਲਬ ਮਤਲਬ ਬਾਂਹ ਫੜ ਕੇ ਉਹਨਾਂ ਨੂੰ ਕਹਿ ਸਕਦੇ ਹੋ ਜਾਂ ਕੋਈ ਵੀ ਕਿਸੇ ਵੀ ਕੰਮ 'ਚ ਟੀਕਾ ਟਿੱਪਣੀ ਕਰ ਸਕਦੇ ਹੋ, ਉਹ ਰਾਈਟ ਆ ਸਭ ਦਾ, ਕਿਉਂਕਿ ਤੁਸੀਂ ਅੱਗੇ ਲਾਇਆ ਹੋਇਆ ਜਥੇਬੰਦੀ ਨੂੰ। ਪਰ ਜਦੋਂ ਤੁਸੀਂ ਅਲੱਗ ਤਰੀਕੇ ਦੇ ਨਾਲ ਇਸ ਤਰੀਕੇ ਦੀਆਂ ਗੱਲਾਂ ਲੱਗ ਜਾਂਦੇ ਕਰਨ, ਵੱਡਾ ਐਕਸ਼ਨ ਤਾਂ ਕੋਈ ਕਰ ਨਹੀਂ ਰਹੇ, ਜਾਂ ਹਰੇਕ ਜਦੋਂ ਕੋਈ ਬੰਦੇ ਅੱਗੇ ਲੱਗੇ ਹੋਏ ਆ, ਕਮੇਟੀ ਅੱਗੇ ਲੱਗੀ ਹੋਈ ਆ, ਤਾਂ ਉਹਨਾਂ ਨੇ ਸਾਰਾ ਕੁਝ ਦੇਖ ਕੇ ਸਾਰੀ ਹਰ ਇੱਕ ਗੱਲ ਦੀ ਜਿਹੜਾ ਸਿੱਟਾ ਕੱਢ ਕੇ ਫਿਰ ਕਿਸੇ ਮੁਕਾਮ ਤੇ ਪਹੁੰਚਣਾ ਤੇ ਫਿਰ ਉਹ ਫੈਸਲਾ ਲੈਣਾ ਹਰ ਇੱਕ ਮਸਲੇ ਦਾ, ਹਰ ਇੱਕ ਜਿਹੜੀ ਕੋਈ ਵੀ ਆਪਾਂ ਰਣਨੀਤੀ ਤਿਆਰ ਕਰਦੇ ਆ ਫਿਰ ਉਹਦਾ ਫੈਸਲਾ ਲੈਣਾ, ਸਾਰੇ ਕਿਸੇ ਇੱਕ ਬੰਦੇ ਦਾ ਤਾਂ ਕੰਮ ਹੈ ਨਹੀਂ। ਤਾਂ ਇਸ ਕਰਕੇ ਸਾਰੇ ਸਾਥੀ ਇਸ ਚੀਜ਼ ਤੇ ਤਿਆਰੀ ਕਰਕੇ ਫਿਰ ਉਸ ਚੀਜ਼ ਦਾ ਐਲਾਨ ਕਰਦੇ ਆ। ਇਸ ਕਰਕੇ ਤੁਸੀਂ ਬਈ ਸਾਰੇ ਜਣੇ ਸਾਥ ਦੇਵੋ। ਇੱਕ ਗੱਲ ਤਾਂ ਪੱਕੀ ਆ, ਅਸੀਂ ਆਪਣੇ ਜਿੰਨੇ ਵੀ ਸਾਥੀ ਨੇ ਆਪਾਂ ਬੈਕਲੌਗ ਲਈ ਲੱਗੇ ਹੋਏ ਆ, ਠੀਕ ਆ। ਜਿਹੜੇ ਸਾਥੀ ਇਹ ਬੈਕਲੌਗ ਲੱਗੇ ਲਈ ਲੱਗੇ ਹੋਏ ਨੇ, ਜੇ ਤੁਸੀਂ ਅਲੱਗ-ਅਲੱਗ ਭੱਜੋਗੇ ਤੇ ਫਿਰ ਤੁਸੀਂ ਜਿਹੜੇ ਪੁਰਾਣੇ ਸਾਥੀ ਨੇ ਜਿਹੜੇ ਲੱਗੇ ਨੇ ਤੇ ਉਦੋਂ ਤੁਸੀਂ ਉਹਨਾਂ ਨੂੰ ਮਾੜੇ ਕਹਿੰਦੇ ਸੀਗੇ ਵੀ ਉਹ ਬੰਦੇ ਲੱਗ ਚੁੱਕੇ ਨੇ, ਸਾਡਾ ਸਾਡਾ ਨਾਮ ਨਹੀਂ ਪਵਾਇਆ, ਅਸੀਂ ਧਰਨੇ 'ਚ ਤਾਂ ਸਾਥ ਦਿੱਤਾ, ਤੇ ਅੱਜ ਆਪਾਂ ਕਿਸ ਕਿਸ ਜਗ੍ਹਾ ਤੇ ਖੜੇ ਆ। ਇਸ ਕਰਕੇ ਤੁਸੀਂ ਬਈ ਸਾਰੇ ਜਿੰਨੇ ਵੀ ਸਮੂਹ ਕੇਡਰ ਆ, ਤੁਸੀਂ ਆਪਣੇ ਆਪਣੇ ਮਤਲਬ ਮਨਾਂ 'ਚ ਇਹ ਝਾਤ ਮਾਰੋ ਵੀ ਹੁਣ ਅੱਜ ਆਪਾਂ ਕਿੱਥੇ ਸਟੈਂਡ ਕਰ ਰਹੇ ਹਾਂ ਤੇ ਅੱਜ ਆਪਾਂ ਕਿੱਥੇ ਖੜੇ ਆ। ਆਪਾਂ ਵੀ ਤਾਂ ਅੱਜ ਉਸੇ ਲਾਈਨ ਤੇ ਚੱਲ ਰਹੇ ਹਾਂ, ਅਲੱਗ-ਅਲੱਗ ਵਾਲਾ ਹੋ ਗਿਆ ਜਾਂ ਜਿਵੇਂ ਕਿਸ ਤਰੀਕੇ ਦੇ ਨਾਲ ਜਥੇਬੰਦੀ ਨੂੰ, ਜਥੇਬੰਦੀ ਦੇ ਵਿੱਚ ਗਲਤੀਆਂ ਹੁੰਦੀਆਂ ਨੇ, ਉਹਨਾਂ ਨੂੰ ਸਮੇਂ-ਸਮੇਂ ਤੇ ਤੁਸੀਂ ਉਹਨਾਂ ਦੇ ਵਿੱਚ ਸੁਧਾਰ ਕਰਨ ਲਈ ਤੁਸੀਂ ਗੱਲ ਕਰਕੇ ਕਰਨੀ ਚਾਹੀਦੀ, ਭਾਈ ਤੁਸੀਂ ਇੱਥੇ ਗਲਤ ਹੋ।
ਇੱਕ ਆਪਣੇ ਕੇਡਰ ਨੇ, ਉਹ ਕਈ ਵਾਰੀ ਜਿਵੇਂ ਮਤਲਬ ਕੋਈ ਗੱਲਬਾਤ ਹੁੰਦੀ ਹੈ ਕੋਰਟ ਕੇਸ ਵਾਲੇ ਮਸਲੇ ਤੇ, ਕਿਉਂਕਿ ਉਹਨਾਂ ਨੂੰ ਮੈਂ ਨਹੀਂ ਦੇਖਦਾ, ਸਾਥੀ ਨੇ, ਮਨਦੀਪ ਨੇ ਜਾਂ ਦੀਪਕ ਨੇ ਜਾਂ ਆਪਣਾ ਬਾਵਾ ਹੋ ਗਿਆ ਜਾਂ ਸੁਰਿੰਦਰ ਨੇ, ਉਹ ਦੇਖਦੇ ਆ ਇਹਨਾਂ ਨੂੰ, ਅਜੀਤ ਵੀ ਆ ਨਾਲ ਇਹਨਾਂ ਦੇ, ਤਾਂ ਇਹ ਦੇਖਦੇ ਆ ਤੇ ਇਹਨਾਂ ਨੂੰ ਪਤਾ ਸਮੇਂ-ਸਮੇਂ ਤੋਂ ਕਈ ਵਾਰੀ ਕਮੈਂਟ ਕਰਕੇ ਵੀ ਜਾਂ ਗਰੁੱਪ ਦੇ ਵਿੱਚ ਮੈਸੇਜ ਕਰਕੇ ਜਾਂ ਪਰਸਨਲੀ ਕਾਲ ਕਰਕੇ ਵੀ ਦੱਸ ਦਿੰਦੇ ਆ, ਭਾਈ ਇੱਥੇ ਤੁਸੀਂ ਗਲਤ ਹੋ, ਇੱਥੇ ਤੁਹਾਨੂੰ ਇਹ ਚੀਜ਼ ਕਰਨੀ ਚਾਹੀਦੀ ਆ, ਕਿਉਂਕਿ ਇਹ ਕਿਹੜਾ ਕਿਸੇ ਇੱਕ ਇੱਕ ਬੰਦੇ ਦਾ ਕੰਮ ਆ। ਤੇ ਉਹ ਜੋ ਵੀ ਕੋਈ ਸੁਝਾਅ ਹੁੰਦਾ ਉਹ ਉਹਦਾ ਸਵਾਗਤ ਕਰਦੇ ਆ ਆਪਾਂ, ਉਹ ਚੀਜ਼ ਨੂੰ ਆਪਾਂ ਨਾਲ ਦੀ ਨਾਲ ਉਹਦੇ ਤੇ ਚਰਚਾ ਕਰਦੇ ਆ ਵੀ ਭਾਈ ਠੀਕ ਆ, ਆਪਾਂ ਨੂੰ ਇਹ ਕੰਮ ਕਰਨਾ ਚਾਹੀਦਾ। ਜਥੇਬੰਦੀ ਲੱਗੀ ਹੋਈ ਆ, ਲਗਾਤਾਰ ਲੱਗੀ ਹੋਈ ਆ, ਹਰ ਗੱਲ ਨੂੰ ਗਰੁੱਪ ਦੇ ਵਿੱਚ ਨਹੀਂ ਵੀ ਦੱਸਿਆ ਜਾਂਦਾ ਹੁੰਦਾ। ਇਸ ਕਰਕੇ ਤੁਸੀਂ ਸਾਰੇ ਇਸੇ ਤਰੀਕੇ ਦੇ ਨਾਲ ਬਈ ਸਾਥ ਬਣਾ ਕੇ ਰੱਖੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੋਊਗਾ। ਤੇ
ਦਸ ਤਰੀਕ
ਹਾਂ ਹਾਂ ਉਹ ਤਾਂ ਬੋਲਣਾ ਤੇ ਉਹਦਾ ਵੀ ਹੋ ਗਿਆ। ਤੇ ਜਿੰਨਾ ਤੁਸੀਂ ਇੱਥੇ ਇਕੱਠ ਵਿਖਾਓਗੇ, ਓਨੀ ਜਲਦੀ ਆਪਾਂ ਜਿਹੜੀਆਂ ਆਪਣਾ ਪੋਸਟਾਂ ਨੇ, ਆਪਣਾ ਰੁਜ਼ਗਾਰ ਆਪਾਂ ਜੁਆਇਨਿੰਗ ਲੈਟਰ ਲੈ ਪਾਵਾਂਗੇ। ਇਸ ਕਰਕੇ ਆਉਣ ਵਾਲੀ ਦਸ ਤਰੀਕ ਨੂੰ, ਦਸ ਨਵੰਬਰ ਨੂੰ ਵੱਡਾ ਇਕੱਠ ਵੀ ਰੱਖਿਆ ਹੋਇਆ, ਤੁਸੀਂ ਸਾਰੇ ਜਣੇ ਹੁੰਮ ਹੁਮਾ ਕੇ ਪਹੁੰਚੋ। ਤੇ ਠੰਡ ਦਾ ਸਮਾਂ ਵੀ ਆ, ਥੋੜ੍ਹਾ ਜਿਹਾ ਆਪਣਾ ਅਰੇਂਜ ਕਰਕੇ ਆਇਓ, ਕੰਬਲ ਵਗੈਰਾ ਦਾ ਅਰੇਂਜ ਕਰਕੇ ਆਇਓ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਵੀ ਭੈਣਾਂ ਇੱਥੇ ਰੁਕੀਆਂ ਸੀ ਬਾਹਰ। ਹੋ ਸਕਦਾ ਜੇ ਇਸ ਤਰੀਕੇ ਦੀ ਆਪਾਂ ਨੂੰ ਕੋਈ ਰਣਨੀਤੀ ਤਿਆਰ ਕਰਨੀ ਹੋਈ ਤਾਂ ਆਪਾਂ ਇਸੇ ਦਰਵਾਜ਼ੇ ਤੇ ਭੈਣਾਂ ਨੂੰ ਰੋਕਾਂਗੇ। ਭਰਾ ਭਰਾ ਤਾਂ ਰੁਕਦੇ ਹੀ ਨੇ, ਇਸ ਟੈਂਟ ਥੱਲੇ ਪੈਂਦੇ ਹੀ ਨੇ, ਪਰ ਭੈਣਾਂ ਨੂੰ ਵੀ ਆਪਾਂ ਦਰਵਾਜ਼ਾ ਇਸੇ ਦਰਵਾਜ਼ੇ ਅੱਗੇ, ਡੀਪੀਆਈ ਦਫ਼ਤਰ ਦਾ ਦਰਵਾਜ਼ਾ ਉੱਥੇ ਹੀ ਰੋਕਾਂਗੇ। ਇਸ ਕਰਕੇ ਤੁਸੀਂ ਬਈ ਸਾਰੇ ਜਣੇ ਸਾਥ ਦਿੰਦੇ ਰਹੋ ਤੇ ਆਪਾਂ ਲੜ ਰਹੇ ਹਾਂ, ਜਿੱਤ ਪ੍ਰਾਪਤ ਕਰਕੇ ਰਹਾਂਗੇ। ਇਹ ਸਾਡਾ ਹੌਸਲਾ ਹੈ, ਸਾਡਾ ਜੋਸ਼ ਆ, ਇਹ ਸਾਡਾ ਦ੍ਰਿੜ ਨਿਸ਼ਚਾ ਇਹ ਗੱਲ ਕਹਿ ਰਿਹਾ ਕਿ ਅਸੀਂ ਜਿਹੜਾ ਰੁਜ਼ਗਾਰ ਆ ਉਹ ਲੈ ਕੇ ਰਹਾਂਗੇ, ਪਰ ਲਵਾਂਗੇ ਤਾਂ ਰੁਜ਼ਗਾਰ ਜੇ ਤੁਸੀਂ ਸਾਰੇ ਇਸ ਤਰੀਕੇ ਦੇ ਨਾਲ ਸਾਥ ਦਿੰਦੇ ਰਹੋਗੇ। ਹਰ ਹਮੇਸ਼ਾ ਹਰ ਇੱਕ ਬੰਦੇ 'ਚ ਗਲਤੀ ਹੁੰਦੀ ਹੈ, ਤੁਸੀਂ ਹਮੇਸ਼ਾ ਪਹਿਲਾਂ ਵੀ ਗੱਲ ਰੱਖੀ ਹੈ, ਤੁਸੀਂ ਸਮੇਂ-ਸਮੇਂ ਤੇ ਸਾਨੂੰ ਦੱਸ ਸਕਦੇ ਹੋ, ਪਰ ਇਸ ਤਰੀਕੇ ਦੇ ਨਾਲ ਉਹ ਗੱਲਾਂ ਕਰਨੀਆਂ ਗਰੁੱਪਾਂ ਦੇ ਵਿੱਚ, ਉਹ ਲੜੀ ਜਾਣਾ, ਉਹ ਚੰਗਾ ਨਹੀਂ ਲੱਗਦਾ। ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਹੈ। ਇੱਕ ਸਾਥੀ ਹੋਰ ਜਿਹੜਾ ਫੰਡ ਦੀ ਆ ਤੁਹਾਨੂੰ ਅਪੀਲ ਕਿ ਜਿਹੜਾ ਜਥੇਬੰਦੀ ਦੇ ਅਕਾਊਂਟ ਦੇ ਵਿੱਚ ਫੰਡ ਆ ਜਿਹੜਾ ਨਾ ਮਾਤਰ ਹੀ ਰਹਿ ਗਿਆ ਹੁਣ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਆਪਾਂ ਲਾਈਵ ਦੇ ਵਿੱਚ ਵੀ ਨਹੀਂ ਬੋਲੇ ਤੇ ਵੈਸੇ ਕਿਉਂਕਿ ਇਹ ਹੁੰਦਾ ਜਾਂ ਕੋਈ ਪ੍ਰੋਟੈਸਟ ਵੀ ਨਹੀਂ ਰੱਖਿਆ, ਜਦੋਂ ਉਦੋਂ ਜਿਹੜਾ ਫੰਡ ਆ ਉਹ ਦੋ ਚਾਰ ਹਜ਼ਾਰ ਉਦੋਂ ਆ ਜਾਂਦਾ। ਤਾਂ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਲਗਾਤਾਰ ਜੇ ਭਾਵੇਂ ਅੱਜ ਮਾਨਯੋਗ ਹਾਈ ਕੋਰਟ ਦੇ ਵਿੱਚ ਤਰੀਕ ਸੀਗੀ ਉਸ ਮਸਲੇ ਨੂੰ ਲੈ ਕੇ ਜਾਂ ਧਰਨੇ ਤੇ ਪੱਕਾ ਧਰਨਾ ਲੱਗਿਆ ਹੋਇਆ, ਤੁਹਾਨੂੰ ਪਤਾ ਖਰਚੇ ਹੁੰਦੇ ਆ, ਜਿਸ ਤਰੀਕੇ ਦੇ ਨਾਲ ਵੀ ਖਰਚੇ ਹੁੰਦੇ ਆ, ਪਰ ਜਿਹੜਾ ਕਿਉਂਕਿ ਸਾਨੂੰ ਵੀ ਪਤਾ ਕਿ ਆਪਾਂ ਸਾਰੇ ਬੇਰੁਜ਼ਗਾਰ ਆ, ਕਿਸ ਤਰੀਕੇ ਦੇ ਨਾਲ ਚੱਲ ਰਿਹਾ। ਕੋਈ ਬੰਦਾ ਪੰਜ ਸੌ ਪਾਉਂਦਾ, ਕਿਸੇ ਨੇ ਮਹੀਨੇ ਦੇ ਮਹੀਨੇ ਬੰਨ ਰੱਖੇ ਆ, ਕੋਈ ਦੋ ਸੌ ਪਾਉਂਦਾ, ਕੋਈ ਪੰਜ ਸੌ, ਕੋਈ ਹਜ਼ਾਰ, ਹਰੇਕ ਆਪਦੀ ਜਿੰਨੀ ਕਿ ਜਿੰਨੀ ਕੁ ਉਹਦੀ ਜੇਬ ਆ ਜਿਹੜੀ ਇਜਾਜ਼ਤ ਦਿੰਦੀ ਆ, ਉਸ ਤਰੀਕੇ ਦੇ ਨਾਲ ਸਾਰੇ ਸਹਿਯੋਗ ਕਰ ਰਹੇ ਨੇ। ਇਕੱਲਾ ਬੰਦਾ ਕੋਈ ਕੁਝ ਨਹੀਂ ਕਰ ਸਕਦਾ। ਜੇ ਮੈਂ ਕਹਾਂ ਜਾਂ ਕੋਈ ਸਾਥੀ ਇਹ ਬੈਠੇ ਆ ਜਾਂ ਇਹ ਬੈਠੇ ਆ ਕਹਿਣ ਵੀ ਅਸੀਂ ਧਰਨਾ ਚਲਾ ਰਹੇ ਹੋ ਨਾ, ਭਾਵੇਂ ਤੁਸੀਂ ਧਰਨੇ ਤੇ ਨਹੀਂ ਆ ਰਹੇ, ਪਰ ਤੁਹਾਡਾ ਸਹਿਯੋਗ ਆ ਉਹ ਵਿੱਤੀ ਸਹਾਇਤਾ ਦੇ ਰੂਪ ਦੇ ਵਿੱਚ ਹੈਗਾ। ਕਿਸੇ ਦਾ ਜਿਹੜਾ ਇੱਥੇ ਮਤਲਬ ਤਨੋਂ ਮਨੋਂ ਧਨੋਂ ਸਭ ਦਾ ਜਿਹੜਾ ਸਹਿਯੋਗ ਤਾਂ ਹੈਗਾ। ਇਸੇ ਤਰੀਕੇ ਦੇ ਨਾਲ ਆਪਣਾ ਪੱਕਾ ਮੋਰਚਾ ਚੱਲ ਰਿਹਾ। ਇਸੇ ਤਰੀਕੇ ਦੇ ਨਾਲ ਤੁਸੀਂ ਤੁਹਾਨੂੰ ਸਾਰਿਆਂ ਨੂੰ ਅਪੀਲ ਆ ਕਿ ਜਥੇਬੰਦੀ ਦੇ ਸਾਂਝੇ ਅਕਾਊਂਟ ਦੇ ਵਿੱਚ ਜਿਹੜਾ ਮਨਦੀਪ ਕੁਮਾਰ ਤੇ ਰਾਜ ਕੁਮਾਰ ਦੇ ਨਾਮ ਤੇ ਅਕਾਊਂਟ ਬਣਿਆ ਹੋਇਆ, ਉਹਦੇ ਵਿੱਚ ਜਿਹੜਾ ਫੰਡ ਦੇ ਰੂਪ ਦੇ ਵਿੱਚ ਸਹਿਯੋਗ ਆ ਜਿਹੜਾ ਜ਼ਰੂਰ ਕਰਿਓ, ਤਾਂ ਜੋ ਜਿਹੜਾ ਧਰਨਾ ਆਪਣਾ ਇਸ ਤਰੀਕੇ ਦੇ ਨਾਲ ਚੱਲਦਾ ਰਹੇ। ਅੱਜ ਚੁਹੱਤਰ ਦਿਨ ਹੋ ਗਏ, ਚੁਹੱਤਰ ਡੇਜ਼ ਧਰਨਾ ਲੱਗੇ ਨੂੰ ਜਿਹੜਾ ਇੱਥੇ ਹੋ ਗਿਆ। ਤੁਸੀਂ ਸਾਥ ਦਿੰਦੇ ਰਹੋ, ਆਪਾਂ ਜਿਹੜਾ ਜਲਦੀ ਜਿਹੜਾ ਸਕੂਲਾਂ ਦੇ ਵਿੱਚ ਪਹੁੰਚਾਂਗੇ। ਤੁਹਾਡੇ ਸਾਰਿਆਂ ਦੇ ਹੌਸਲੇ ਨੂੰ ਸਲਾਮ ਆ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਬੋਲਣਾ ਬੋਲਣਾ ਬੋਲ ਬੋਲ ਅਜੀਤ।
ਹਾਂ।
ਤੇ ਬਾਈ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਬਾਈ ਮਨਦੀਪ ਨੇ ਵੀ ਸਾਰੀ ਗੱਲ ਦੱਸਤੀ ਤੇ ਕਾਕੇ ਨੇ ਵੀ ਤੁਹਾਨੂੰ ਸਾਰੀ ਗੱਲ ਦੱਸਤੀ, ਕੋਰਟ ਦੀ ਜੋ ਗੱਲ ਹੋਈ ਉਹ ਵੀ ਦੱਸਤੀ ਤੇ ਜੋ ਫੰਡ ਦੀ ਆ ਉਹ ਵੀ ਗੱਲ ਦੱਸਤੀ। ਤੇ ਮੈਂ ਸਿੱਧੀ ਜੀ ਬਾਹਲੀ ਗੱਲ ਨਹੀਂ ਲਮਕਾਉਂਦਾ ਹੈਗਾ, ਬਸ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹਣਾ ਵੀ ਆਪਾਂ ਨੂੰ ਜਿਹੜਾ ਕੋਰਟ ਦੇ ਵਿੱਚ ਅੱਜ ਕਿਹਾ ਵੀ ਤੁਹਾਨੂੰ ਟਾਈਮ ਬਾਉਂਡ ਕਰਿਆ ਜਾਂ ਜਿੰਨਾ ਵੀ ਹੋਊਗਾ ਆਪਾਂ ਨੂੰ ਆਰਡਰਾਂ ਦੇ ਵਿੱਚ ਕਲੀਅਰ ਹੋ ਜਾਊਗਾ, ਉਹ ਇਹਨਾਂ ਨੇ ਪਹਿਲਾਂ ਵੀ ਕਰਿਆ ਸੀ ਵੀ ਛੇ ਮਹੀਨਿਆਂ ਦੇ ਵਿੱਚ ਆ ਜਿਹੜੀ ਉਹ ਭਰਤੀ ਪੂਰੀ ਕਰਨੀ ਆ। ਉਹ ਭਰਤੀ ਪੂਰੀ ਕਰਨ ਤੋਂ ਬਾਅਦ ਆਪਾਂ ਕੀ ਕਰ ਰਹੇ ਆ, ਉਹਦੇ ਉੱਤੇ ਕੰਟੈਂਪਟਾਂ ਲਾ ਰਹੇ ਆ। ਜੇ ਤੁਸੀਂ ਉਹ ਕੰਟੈਂਪਟਾਂ ਤੋਂ ਬਚਣਾ, ਜੇ ਕੱਲ ਨੂੰ ਆਪਾਂ ਇਹ ਨਾ ਸੋਚੀਏ ਵੀ ਜਿਹੜੇ ਆਪਣੇ ਅੱਜ ਜਿਹੜੇ ਕੋਰਟ ਕੇਸ ਜਿਹੜਾ ਉਹਦਾ ਰਿਜ਼ਲਟ ਆਊਗਾ, ਉਹਦੇ ਆਰਡਰ ਆਉਣਗੇ, ਉਹ ਆਰਡਰਾਂ ਤੋਂ ਬਾਅਦ ਉਹ ਕੰਟੈਂਪਟਾਂ ਤੇ ਜਾਈਏ, ਤੇ ਉਸ ਤੋਂ ਬਚਣ ਲਈ ਤੁਸੀਂ ਇਹ ਇੱਥੇ ਜਿਹੜਾ ਆਪਣਾ ਧਰਨਾ ਲੱਗਿਆ ਉੱਥੇ ਇਕੱਠ ਕਰੋ, ਤਾਂ ਕਿ ਜਿਹੜਾ ਆਪਾਂ ਇੱਕ ਮਹੀਨੇ ਦੇ ਵਿੱਚ ਜਾਂ ਦੋ ਮਹੀਨੇ ਜਿੰਨਾ ਵੀ ਛੇਤੀ ਤੋਂ ਛੇਤੀ ਆਪਾਂ ਕਹਿੰਦੇ ਆ ਵੀ ਆਪਾਂ ਕਹਿੰਦੇ ਆ ਵੀ ਦਿਨਾਂ ਦੇ ਵਿੱਚ ਵੀ ਆਪਣਾ ਕੰਮ ਹੋ ਜੇ ਤਾਂ ਆਪਾਂ ਉਹ ਬੈਟਰ ਕਹਾਂਗੇ ਵੀ ਬਹੁਤ ਵਧੀਆ ਕੰਮ ਹੋਇਆ। ਤਾਂ ਅਸੀਂ ਤੁਹਾਨੂੰ ਇਹ ਕਹਿਣਾ ਅਪੀਲ ਕਰਨਾ ਚਾਹੁੰਦੇ ਆ ਵੀ ਜਿਹੜਾ ਆਪਣਾ ਦਸ ਤਰੀਕ ਦਾ ਇੱਥੇ ਇਕੱਠ ਰੱਖਿਆ ਤਾਂ ਉਹਦੇ ਵਿੱਚ ਵੱਧ ਚੜ੍ਹ ਕੇ ਆਓ, ਟੋਲੀਆਂ ਬਣਾ ਕੇ ਆਓ, ਤਾਂ ਕਿ ਇੱਥੋਂ ਦੇ ਪ੍ਰਸ਼ਾਸਨ ਨੂੰ, ਇੱਥੋਂ ਦੇ ਸਰਕਾਰ ਨੂੰ ਪਤਾ ਲੱਗੇ ਵੀ ਹਾਂ ਇਹ ਜਿਉਂਦੇ ਨੇ, ਇਹ ਆਪਦੇ ਹੱਕ ਲੈ ਕੇ ਰਹਿਣਗੇ। ਤੇ ਦੂਜੀ ਗੱਲ ਇੱਥੋਂ ਦੇ ਪ੍ਰਸ਼ਾਸਨ ਨੂੰ ਤੇ ਇੱਥੋਂ ਦੇ ਜਿਹੜਾ ਸਿਵਲ ਪ੍ਰਸ਼ਾਸਨ ਆ ਉਹਨਾਂ ਨੂੰ ਵੀ ਇਹ ਬੇਨਤੀ ਆ ਵੀ ਅਸੀਂ ਤੁਹਾਡੇ ਤੋਂ ਕਿਤੇ ਵੀ ਬਾਹਰ ਨਹੀਂ ਗਏ। ਜਦੋਂ ਇੱਥੇ ਧਰਨਾ ਲੱਗਿਆ ਤੁਸੀਂ ਕਿਹਾ ਵੀ ਇੱਥੇ ਧਰਨਾ ਲਾ ਨਾ ਲਾਓ, ਤੁਸੀਂ ਗੁਰੂ ਘਰ ਬਹਿ ਜਾਓ, ਅਸੀਂ ਤੁਹਾਡਾ ਕੰਮ ਕਰਾਂਗੇ, ਅਸੀਂ ਗੁਰੂ ਘਰ ਬੈਠੇ ਰਹੇ। ਇਦੋਂ ਬਾਅਦ 'ਚ ਸਾਡਾ ਕੰਮ ਨਹੀਂ ਹੋਇਆ, ਅਸੀਂ ਇੱਥੇ ਆਏ। ਇਦੋਂ ਬਾਅਦ 'ਚ ਵੀ ਜਿਵੇਂ ਤੁਸੀਂ ਕਿਹਾ ਅਸੀਂ ਉਵੇਂ ਚੱਲੇ ਹਾਂ ਤੇ ਹਲੇ ਤੱਕ ਵੀ ਸਾਡਾ ਕੋਈ ਵੀ ਕੰਮ ਨਹੀਂ ਹੋ ਰਿਹਾ, ਤਾਂ ਫਿਰ ਸਾਡੀ ਇੱਥੇ ਕੋਈ ਗਲਤੀ ਨਹੀਂ ਹੈਗੀ। ਚੁਹੱਤਰ ਦਿਨ ਹੋ ਚੁੱਕਿਆ ਤੇ ਇਦੋਂ ਬਾਅਦ 'ਚ ਤੁਸੀਂ ਆਪ ਦੇਖ ਲਓ ਵੀ ਜੇ ਇੱਥੇ ਕਿਸੇ ਸਾਥੀ ਦਾ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਤਾਂ ਉਸ ਦਾ ਜ਼ਿੰਮੇਦਾਰ ਜਿਹੜਾ ਉਹ ਇੱਥੋਂ ਦਾ ਪ੍ਰਸ਼ਾਸਨ ਹੋਊਗਾ ਤੇ ਸਿਵਲ ਪ੍ਰਸ਼ਾਸਨ ਹੋਊਗਾ ਤੇ ਇੱਥੋਂ ਦੀ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੋਊਗੀ।
ਵੀ ਜੇ ਇੱਥੇ ਕਿਸੇ ਸਾਡੇ ਜਿਹੜੇ ਸਾਥੀ ਦਾ ਉਹ ਨੁਕਸਾਨ ਨਾ ਹੋਵੇ, ਤਾਂ ਅਸੀਂ ਸਰਕਾਰ ਨੂੰ, ਇੱਥੋਂ ਦੇ ਸਿਵਲ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦੇ ਆ ਵੀ ਸਾਡਾ ਕੰਮ ਉਹ ਜਲਦੀ ਤੋਂ ਜਲਦੀ ਕਰਵਾਉਣ, ਚਾਹੇ ਕਰਨ ਕਿਵੇਂ ਮਰਜ਼ੀ ਕਰਨ, ਸਾਨੂੰ ਕੁਝ ਨਹੀਂ ਪਤਾ। ਅਸੀਂ ਤੁਹਾਡੇ ਕਹਿਣ ਦੇ ਮੁਤਾਬਕ ਚੱਲੇ ਆ। ਤਿੰਨ ਤਿੰਨ ਸਾਲਾਂ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ, ਅਸੀਂ ਇਦੋਂ ਵੱਧ ਕੋਈ ਉਡੀਕ ਨਹੀਂ ਕਰ ਸਕਦੇ ਇਸ ਭਰਤੀ ਨੂੰ ਲੈ ਕੇ। ਤੇ ਬਸ ਸਾਥੀਓ, ਇਹੀ ਗੱਲ ਕਹਿਣਾ ਚਾਹਣਾ, ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।